ਪੀਏ ਤੋਂ ਪਰਚਾ ਕਰਾਤਾ, ਇਹ ਤਾਂ ਇਹਦੇ ਦੂਜੇ ਦੇ ਮੋਢੇ ਤੇ ਧਰ ਕੇ ਚਲਾ ਰਹੇ ਆ। ਜੇ ਕਰਨਾ ਤਾਂ ਤੁਸੀਂ ਆਪ ਕਰੋ, ਹਿੰਮਤ ਰੱਖੋ, ਜੇ ਲੱਤਾਂ ਭਾਰ ਝੱਲਦੀਆਂ ਤਾਂ ਕਰੋ। ਲੋਕਾਂ ਦੀਆਂ ਧੀਆਂ ਭੈਣਾਂ ਨੂੰ ਤੁਸੀਂ ਬੋਲਦੇ ਆ ਯਾਰ, ਤੁਸੀਂ ਚੁਣੇ ਹੋਏ ਨੁਮਾਇੰਦੇ ਹੋ ਲੋਕਾਂ ਦੇ, ਤੁਹਾਨੂੰ ਕਿੰਨੀ ਬਹੁਮਤ ਦਿੱਤੀ ਹੈ, ਮਾੜੀ ਮੋਟੀ ਸ਼ਰਮ ਕਰੋ ਤੁਸੀਂ।
ਐਮਐਲਏ ਬਲਕਾਰ ਸਿੰਘ ਸਿੱਧੂ ਦੇ ਗੇਟ ਦੇ ਸਾਹਮਣੇ ਸ਼ਰੇਆਮ ਚਿੱਟਾ ਵਿਕਦਾ, ਉਹਨਾਂ ਉੱਤੇ ਪਰਚਾ ਕਿਉਂ ਨਹੀਂ? ਜਿਹੜੇ ਸ਼ਰੇਆਮ ਲੋਡਿੰਗ ਅਨਲੋਡਿੰਗ ਦੇ ਠੇਕੇ ਐ ਇਲੀਗਲ ਤਰੀਕੇ ਨਾਲ ਕੀਤੇ ਜਾਂਦੇ, ਉਹਨਾਂ ਉੱਤੇ ਪਰਚਾ ਕਿਉਂ ਨਹੀਂ?
ਇਹ ਸਰਕਾਰ ਸੱਚ ਨੂੰ ਨੱਪਣਾ ਚਾਹੁੰਦੀ ਹੈ, ਦੱਬਣਾ ਚਾਹੁੰਦੀ ਹੈ, ਪਰ ਸੱਚ ਦੱਬਦਾ ਨਹੀਂਗਾ। ਮਨਿੰਦਰਜੀਤ, ਅਸੀਂ ਤੇਰੇ ਨਾਲ ਆ, ਦਬੀਂ ਨਾ, ਇਹਨੂੰ ਦੱਸਾਂਗੇ ਸੱਚ ਕੀ ਹੈ ਤੇ ਝੂਠ ਕੀ ਹੈ।
ਚੰਦ ਭਾਨ ਕਾਂਡ ਨੂੰ ਲਗਾਤਾਰ ਕਵਰ ਕੀਤਾ ਗਿਆ ਸਾਡੇ ਚੈਨਲ ਵੱਲੋਂ। ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਮੂੰਹ ਦੀ ਖਾਣੀ ਪਈ ਹੈ, ਥੁੱਕ ਕੇ ਚੱਟਣਾ ਪਿਆ, ਪਰਚਾ ਕੈਂਸਲ ਕਰਨਾ ਪਿਆ। ਤਾਂ ਕਿਤੇ ਨਾ ਕਿਤੇ ਸਰਕਾਰ ਤੇ ਪ੍ਰਸ਼ਾਸਨ ਦੀਆਂ ਅੱਖਾਂ ਵਿੱਚ ਲਗਾਤਾਰ ਰੜਕ ਰਹੇ ਸੀ। ਸਾਡੇ ਕੋਲ ਪੂਰੀ ਆਡੀਓ ਵੀ ਹੁਣ ਆਉਣ ਵਾਲੀ ਹੈ, ਉਹਦੇ ਵਿੱਚ ਜੋ ਜੋ ਕੁਝ ਐਮਐਲਏ ਸਾਹਿਬ ਬੋਲੇ ਨੇ ਉਹ ਵੀ ਹੁਣ ਅਸੀਂ ਜਨਤਕ ਕਰਾਂਗੇ ਤੇ ਉਹਦੇ ਵਿੱਚ ਕਿਹੜੇ-ਕਿਹੜੇ ਭਾਈਚਾਰੇ ਦੇ ਖਿਲਾਫ ਸ਼ਬਦ ਵਰਤੇ ਨੇ। ਤਾਂ ਪਰਚੇ ਹੁਣ ਐਮਐਲਏ ਸਾਹਿਬ ਦੇ ਉੱਤੇ ਜੇਕਰ ਕਰਦਾ ਹੋਇਆ ਕੋਈ, ਜੇਕਰ ਕਿਸੇ ਅਧਿਕਾਰੀ ਵਿੱਚ ਦਮ ਹੋਇਆ ਤਾਂ ਪਤਾ ਨਹੀਂ ਕਿੰਨੇ ਕੁ ਹੋਣਗੇ।
ਉਹਨਾਂ ਤੇ ਪਰਚਾ ਕਿਉਂ ਨਹੀਂ ਜਿਨ੍ਹਾਂ ਨੇ ਬਾਈ ਕੋਠੀਆਂ ਦੱਬੀਆਂ? ਉਹਨਾਂ ਤੇ ਪਰਚਾ ਕਿਉਂ ਨਹੀਂ ਜਿਨ੍ਹਾਂ ਨੇ ਏਸੀ ਹਸਪਤਾਲਾਂ ਚੋਂ ਲਿਜਾ ਕੇ ਆਪਦੇ ਘਰਾਂ ਚ ਲਾ ਲਏ? ਉਹਨਾਂ ਦੇ ਪਰਚੇ ਨਹੀਂ। ਪਰਚੇ ਜਿਹੜੇ ਸੱਚ ਬੋਲਣਗੇ ਉਹਨਾਂ ਤੇ ਕਰਨਗੇ।
ਜੇਕਰ ਪਰਚਾ ਕੈਂਸਲ ਨਾ ਹੋਇਆ, ਅਸੀਂ ਸੋਸ਼ਲ ਮੀਡੀਆ ਦੇ ਜਿੰਨੇ ਪੱਤਰਕਾਰ ਹੈ, ਸਮਾਜ ਸੇਵੀ ਲੋਕ ਹੈ, ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਇੱਕ ਵੱਡਾ ਸੰਘਰਸ਼ ਅਸੀਂ ਵਿੱਢਾਂਗੇ ਜਿਹਦੇ ਨਾਲ ਜਾਣੀ ਕਿ ਸਰਕਾਰ ਨੂੰ ਹਿਲਾ ਕੇ ਰੱਖ ਦਾਂਗੇ।
ਅੱਜ ਉਹ ਸਾਡੇ ਸਾਥੀ ਮਨਿੰਦਰਜੀਤ ਸਿੱਧੂ ਉੱਤੇ ਪਰਚਾ ਹੋਇਆ, ਉਹਦੀ ਜਾਣਕਾਰੀ ਸਾਰਿਆਂ ਨੂੰ ਮਿਲ ਗਈ ਹੋਵੇਗੀ। ਅਸੀਂ ਗੱਲ ਕਰਨੀ ਹੈ ਇਸ ਮਾਮਲੇ ਦੇ ਬਾਰੇ। ਡਿਜੀਟਲ ਮੀਡੀਆ ਜਿਹੜਾ ਚੈਨਲ ਕਲੱਬ ਆ ਉਹ ਸਾਰਾ ਇਕੱਠਾ ਹੋਇਆ, ਉਹਨਾਂ ਦੇ ਵਿਚਾਰ ਜਾਣਦੇ ਹਾਂ ਤੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਉਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗਲਤ ਬੋਲਣ ਵਾਲੇ ਨੂੰ ਆਪਣੇ ਖਿਲਾਫ ਕੁਝ ਬਰਦਾਸ਼ਤ ਨਹੀਂ ਹੋਇਆ। ਅਸੀਂ ਗੱਲ ਕਰ ਰਹੇ ਹਾਂ ਐਮਐਲਏ ਬਲਕਾਰ ਸਿੰਘ ਸਿੱਧੂ ਦੀ, ਜਿਹੜੀ ਆਡੀਓ ਅਸੀਂ ਕੁਝ ਦਿਨ ਪਹਿਲਾਂ ਚੈਨਲ ਉੱਤੇ ਪਾਉਣੇ ਆ, ਉਸ ਤੋਂ ਬਾਅਦ ਇਹ ਆਡੀਓ ਵਾਇਰਲ ਹੁੰਦੀ ਹੈ ਤੇ ਅੱਜ ਜਾ ਕੇ ਬਲਕਾਰ ਸਿੰਘ ਸਿੱਧੂ ਦੇ ਪੀਏ ਦੇ ਵੱਲੋਂ ਪਰਚਾ ਕਰਵਾਇਆ ਜਾਂਦਾ। ਪੀਏ ਵੱਲੋਂ ਪਰਚਾ ਕਰਵਾਉਣਾ ਵੀ ਸਵਾਲ ਖੜੇ ਕਰਦਾ ਕਿ ਜੇਕਰ ਦਿੱਕਤ ਸੀ ਤਾਂ ਖੁਦ ਕਿਉਂ ਨਹੀਂ ਕਰਵਾਇਆ। ਗੱਲਬਾਤ ਕਰਦੇ ਹਾਂ ਵੱਖ-ਵੱਖ ਜਿਹੜੇ ਸਾਡੇ ਕਲੱਬ ਦੇ ਮੈਂਬਰ ਨੇ ਉਹਨਾਂ ਦੇ ਨਾਲ। ਸਭ ਤੋਂ ਪਹਿਲਾਂ ਤਾਰਾ ਜੀ, ਕਿਵੇਂ ਦੇਖਦੇ ਹੋ ਜਿਹੜਾ ਇਹ ਅੱਜ ਪਰਚਾ ਹੋਇਆ, ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਬਹੁਤ ਤਿੱਖੇ ਸ਼ਬਦਾਂ ਵਿੱਚ ਇਹਦੀ ਨਿਖੇਧੀ ਕਰਦੇ ਆ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇੱਥੇ ਸਾਬਤ ਹੋ ਰਹੀ ਹੈ ਇੱਕ ਨਿਕੰਮੀ ਸਰਕਾਰ ਹੈ। ਜਿਹੜਾ ਹੁਣ ਪੀਏ ਤੋਂ ਪਰਚਾ ਕਰਾਤਾ, ਇਹ ਤਾਂ ਇਹਦੇ ਦੂਜੇ ਦੇ ਮੋਢੇ ਤੇ ਧਰ ਕੇ ਚਲਾ ਰਹੇ ਆ। ਜੇ ਕਰਨਾ ਤਾਂ ਤੁਸੀਂ ਆਪ ਕਰੋ, ਹਿੰਮਤ ਰੱਖੋ, ਜੇ ਲੱਤਾਂ ਭਾਰ ਝੱਲਦੀਆਂ ਤਾਂ ਕਰੋ। ਪਰ ਇਹ ਵੀ ਹੁਣ ਸਰਕਾਰ ਡਰੀ ਹੋਈ ਹੈ, ਕਿਉਂਕਿ ਦਿੱਲੀ ਦੇ ਵਿੱਚ ਜਿਹੜੀਆਂ ਇਹਨਾਂ ਦੀ ਸਰਕਾਰ ਨੂੰ ਐ ਸੀ ਕਿ ਅਸੀਂ ਕੰਮ ਬੜੇ ਕੀਤੇ, ਸੋਸ਼ਲ ਮੀਡੀਆ ਨੇ ਦਿਖਾਉਣਾ ਸੀ, ਸੋਸ਼ਲ ਮੀਡੀਆ ਨੇ ਇਹਨਾਂ ਦੀ ਸਰਕਾਰ ਬਣਾਈ ਆ। ਜਦੋਂ ਹੁਣ ਇਹਨਾਂ ਦਾ ਨੰਗਾ ਚਿੱਟਾ ਸਭ ਕੁਝ ਕਰਤਾ, ਚਿੱਠਾ ਸਾਹਮਣੇ ਲਿਆਂਦਾ, ਤੇ ਇਹਨਾਂ ਨੂੰ ਹੁਣ ਪੀੜਾਂ ਹੋ ਰਹੀਆਂ। ਮਨਿੰਦਰਜੀਤ ਸਿੱਧੂ ਸਾਡਾ ਵੱਡਾ ਵੀਰ ਆ ਕਿ ਉਹ ਇੱਕ ਸੱਚ ਵਿਖਾਉਂਦਾ, ਸੱਚ ਵਿਖਾਉਣ ਦੀ ਕੋਸ਼ਿਸ਼ ਵੀ ਕੋਈ ਕਰਦਾ ਜਿਹਦੇ ਦਮ ਹੋਊਗਾ, ਠੀਕ ਹੈ। ਇਹ ਡਰਾਉਂਦੇ ਆ ਪੱਤਰਕਾਰਾਂ ਨੂੰ। ਅੱਜ ਪੂਰੇ ਪੰਜਾਬ ਦੇ ਸੋਸ਼ਲ ਮੀਡੀਆ ਦਾ ਗਲਾ ਘੁੱਟਿਆ ਜਾ ਰਿਹਾ।
ਮਨਿੰਦਰਜੀਤ ਸਿੱਧੂ ਦੇ ਪਰਚਾ ਨਹੀਂ ਹੋਇਆ। ਜੇ ਗੱਲ ਕਰੇ ਨਾ, ਅੱਜ ਮਨਿੰਦਰਜੀਤ ਸਿੱਧੂ ਦੇ ਪਰਚਾ ਹੋਇਆ, ਇਹ ਪੰਜਾਬ ਦੇ ਸਾਰੇ ਸੋਸ਼ਲ ਮੀਡੀਆ ਦੇ ਜਿਹੜੇ ਪੱਤਰਕਾਰ ਆ ਉਹਨਾਂ ਤੇ ਪਰਚਾ ਹੋਇਆ। ਅੱਜ ਮਨਿੰਦਰਜੀਤ ਸਿੱਧੂ ਤੇ ਹੋਇਆ, ਕੱਲ ਨੂੰ ਕਿਸੇ ਹੋਰ ਤੇ ਹੋਊਗਾ, ਪਰਸੋਂ ਕਿਸੇ ਹੋਰ ਤੇ ਹੋਊਗਾ। ਇਹ ਡਰਾਉਂਦੇ ਆ, ਅਸੀਂ ਐ ਨਾ ਡਰਨਾ, ਅੱਜ ਨਾ ਕੱਲ ਡਰ ਗਏ। ਅੱਜ ਮਨਿੰਦਰਜੀਤ ਸਿੱਧੂ ਦੇ ਨਾਲ ਪੂਰਾ ਪੰਜਾਬ ਹੈ। ਬਾਹਰਲੇ ਮੁਲਕਾਂ ਦੇ ਵਿੱਚੋਂ ਸਾਨੂੰ ਕਾਲਾਂ ਆ ਰਹੀਆਂ, ਲੋਕ ਪੋਸਟਾਂ ਪਾ ਰਹੇ ਆ। ਤੁਸੀਂ ਇੱਕ ਹੁਣੀ ਪੋਸਟ ਸੁਖਬੀਰ ਸਿੰਘ ਬਾਦਲ ਨੇ ਵੀ ਸ਼ੇਅਰ ਕੀਤੀ ਆ, ਉਧਰ ਮਜੀਠੀਆ ਨੇ ਵੀ ਪੋਸਟ ਸ਼ੇਅਰ ਕੀਤੀ ਆ। ਉਹ ਕਹਿੰਦੇ ਅਸੀਂ ਨਾਲ ਹੈ, ਡਰਨ ਦੀ ਕੋਈ ਲੋੜ। ਡਰਾਂਗੇ ਕਿਉਂ ਯਾਰ? ਅਸੀਂ ਕੋਈ ਫੀਮ ਵੇਚਦੇ ਆ? ਅਸੀਂ ਬਲੈਕ ਕਰਦੇ ਆ? ਅਸੀਂ ਦੋ ਨੰਬਰ ਧੰਦਾ ਕਰਦੇ ਹਾਂ? ਡਰਦੇ ਤਾਂ ਇਹ ਆ, ਡਰ ਤਾਂ ਇਹਨੂੰ ਲੱਗਿਆ ਹੋਇਆ ਨਾ ਵੀ ਸਾਡੇ ਹੁਣ ਚਿੱਠੇ ਖੋਲਣਗੇ। ਖੋਲਾਂਗੇ ਜ਼ਰੂਰ। ਅਸੀਂ ਪਹਿਲਾਂ ਚਲੋ ਕਰਦੇ ਸੀ, ਹੁਣ ਜਦੋਂ ਇਹਨਾਂ ਦੀ ਵੀਡੀਓ ਵਿਖਾਉਂਦੇ ਸੀ ਉਦੋਂ ਅਸੀਂ ਚੰਗੇ ਲੱਗਦੇ ਆ। ਜੇਕਰ ਇਹਨਾਂ ਦੇ ਜਿਹੜੇ ਕਾਰਨਾਮੇ ਕਰਦੇ ਆ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਤੁਸੀਂ ਬੋਲਦੇ ਆ, ਯਾਰ ਤੁਸੀਂ ਚੁਣੇ ਹੋਏ ਨੁਮਾਇੰਦੇ ਹੋ ਲੋਕਾਂ ਦੇ, ਤੁਹਾਨੂੰ ਕਿੰਨੀ ਬਹੁਮਤ ਦਿੱਤੀ ਹੈ, ਮਾੜੀ ਮੋਟੀ ਸ਼ਰਮ ਕਰੋ ਤੁਸੀਂ। ਜੇ ਅਸੀਂ ਲੋਕਾਂ ਨੂੰ ਦਿਖਾਤਾ ਤੇ ਪੀੜ ਕਿਉਂ ਹੋਈ ਹੈ ਤੁਹਾਨੂੰ? ਅਸੀਂ ਨਹੀਂ ਡਰਦਾ, ਨਾ ਅਸੀਂ ਅੱਜ ਡਰਨਾ ਨਾ ਕੱਲ੍ਹ ਡਰਨਾ। ਜੋ ਪਰਚਾ ਪੈਣਾ ਪੈ ਜਾਣਾ, ਉਹ ਤਾਂ ਪੈ ਹੀ ਜਾਣਾ, ਕੋਈ ਡਰਨ ਦੀ ਲੋੜ ਨਹੀਂ, ਠੀਕ ਹੈ ਨਾ? ਅਸੀਂ ਅੱਜ ਡਰੇ ਨਾ ਕੱਲ੍ਹ ਡਰਨਾ। ਮਨਿੰਦਰਜੀਤ ਸਿੱਧੂ ਇਕੱਲਾ ਨਹੀਂ ਗਾ, ਪੂਰਾ ਪੰਜਾਬ ਉਹਦੇ ਨਾਲ ਆ। ਜਿਹੜੇ ਉਹਨੂੰ ਪਿਆਰ ਕਰਨ ਵਾਲੇ ਲੋਕ ਹੈ ਉਹ ਮੂਹਰੇ ਆ ਰਹੇ ਆ। ਜੇਕਰ ਪਰਚਾ ਕੈਂਸਲ ਨਾ ਹੋਇਆ, ਅਸੀਂ ਸੋਸ਼ਲ ਮੀਡੀਆ ਦੇ ਜਿੰਨੇ ਪੱਤਰਕਾਰ ਹੈ, ਸਮਾਜ ਸੇਵੀ ਲੋਕ ਹੈ, ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਇੱਕ ਵੱਡਾ ਸੰਘਰਸ਼ ਅਸੀਂ ਵਿੱਢਾਂਗੇ ਜਿਹਦੇ ਨਾਲ ਜਾਣੀ ਕਿ ਸਰਕਾਰ ਨੂੰ ਹਿਲਾ ਕੇ ਰੱਖ ਦਾਂਗੇ ਅਸੀਂ।
ਅੱਛਾ, ਇਹਦੇ ਨਾਲ ਗੱਲ ਇਹ ਹੈ ਕਿ ਗੱਲ ਪਰਚੇ ਦੀ ਨਹੀਂ, ਪਰਚੇ ਦਾ ਕੋਈ ਡਰ ਨਹੀਂ, ਪਰ ਗੱਲ ਇਹ ਹੈ ਕਿ ਪਰਚਾ ਜਿਨ੍ਹਾਂ ਤੇ ਹੋਣਾ ਚਾਹੀਦਾ ਉਹਨਾਂ ਉੱਤੇ ਕਿਉਂ ਨਹੀਂ ਹੁੰਦਾ? ਐਮਐਲਏ Balkar Singh Sidhu ਦੇ ਗੇਟ ਦੇ ਸਾਹਮਣੇ ਸ਼ਰੇਆਮ ਚਿੱਟਾ ਵਿਕਦਾ, ਉਹਨਾਂ ਉੱਤੇ ਪਰਚਾ ਕਿਉਂ ਨਹੀਂ? ਜਿਹੜੇ ਸ਼ਰੇਆਮ ਲੋਡਿੰਗ ਅਨਲੋਡਿੰਗ ਦੇ ਠੇਕੇ ਹੈ ਇਲੀਗਲ ਤਰੀਕੇ ਨਾਲ ਕੀਤੇ ਜਾਂਦੇ, ਉਹਨਾਂ ਉੱਤੇ ਪਰਚਾ ਕਿਉਂ ਨਹੀਂ? ਤੇ ਨਾਲ ਹੀ ਗੱਲ ਕਰੀਏ ਜਿੱਥੋਂ ਜਿੱਥੋਂ ਹਿੱਸਾ ਪੱਤੀ ਐਮਐਲਏ ਨੂੰ ਆਉਂਦੀ ਹੈ ਉਹਨਾਂ ਉੱਤੇ ਪਰਚਾ ਕਿਉਂ ਨਹੀਂ? ਸਵਾਲ ਇਹ ਨਾਲ ਨੇ, ਪਰਚੇ ਦੀ ਕੋਈ ਪਰਵਾਹ ਨਹੀਂ, ਪਰਚੇ ਇੱਕ ਦੀ ਭਾਵੇਂ 10 ਹੋ ਜਾਣ, ਇਹਨੂੰ ਤਾਂ ਅਸੀਂ ਸਟਾਰ ਗਿਣਦੇ ਕਿ ਇੰਨੇ ਸਟਾਰ ਲੱਗ ਗਏ, ਪਰਚਾ ਨਹੀਂ ਗਿਣਦੇ। ਤਾਂ ਹੋਰ ਗੱਲਬਾਤ ਕਰਦੇ ਹਾਂ, ਕਿਵੇਂ ਦੇਖਦੇ ਹੋ ਬਾਈ ਇਸ ਕੀ ਦਿੱਕਤ ਕਿਉਂ ਹੋਈ, ਇਸ ਜਿਹੜੀ ਆਡੀਓ ਵਾਇਰਲ ਤੋਂ ਦਿੱਕਤ ਕਿਉਂ ਹੋਈ?
ਜਿਹੜਾ ਇਹ ਸਭ ਤੋਂ ਪਹਿਲਾਂ ਤਾਂ ਮੈਂ ਪਰਚੇ ਦੀ ਗੱਲ ਕਰਾਂ, ਇਹ ਜਿਹੜਾ ਪਰਚਾ ਕੀਤਾ ਤੁਸੀਂ ਦੱਸਿਆ ਵੀ ਇਹ ਮੀਡੀਆ ਨੂੰ ਇੱਕ ਨਵਾਂ ਮੈਡਲ ਦਿੱਤਾ ਗਿਆ ਆਮ ਆਦਮੀ ਪਾਰਟੀ ਕੰਨੀਓ। ਪਹਿਲੀ ਗੱਲ ਤਾਂ ਇਹ ਮਨਿੰਦਰਜੀਤ ਸਿੱਧੂ ਇੱਕ ਇਨਸਾਨ ਨਹੀਂ, ਮਨਿੰਦਰਜੀਤ ਸਿੱਧੂ ਆਮ ਲੋਕਾਂ ਦੀ ਆਵਾਜ਼ ਹੈ, ਇੱਕ ਸੋਚ ਹੈ, ਤੇ ਤੁਸੀਂ ਇੱਕ ਸੱਚ ਦੀ ਸੋਚ ਤੇ ਚੱਲਣ ਵਾਲੇ ਪੱਤਰਕਾਰ ਪਹਿਲਾਂ ਵੀ ਇਹਨਾਂ ਨੇ ਬੜੇ ਦੱਬੇ ਹੋਣਗੇ ਤੇ ਹਰ ਵਾਰ ਹੀ ਦੱਬਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ ਵੀ ਉਹਨਾਂ ਤੇ ਪਰਚਾ ਦੇ ਕੇ ਯਾਰ ਕੋਈ ਹੱਲ ਹੋ ਜਾਊਗਾ। ਕੀ ਤੁਸੀਂ ਸੱਚ ਨੂੰ ਕਿੰਨਾ ਕੁ ਦੱਬ ਲਓਗੇ, ਇਹ ਵੀ ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਆ। ਅੱਜ ਪਰਚਾ ਮਨਿੰਦਰਜੀਤ ਤੇ ਹੋਇਆ, ਕੱਲ ਨੂੰ ਕਿਸੇ ਹੋਰ ਪੱਤਰਕਾਰ ਤੇ ਦੇ ਦੇਣਗੇ। ਇਹ ਹਮੇਸ਼ਾ ਹੀ ਇਹ ਚਾਹੁੰਦੇ ਆ ਵੀ ਮੀਡੀਆ ਸਾਡੇ ਪੱਖੀ ਗੱਲ ਕਰਦਾ ਰਹੇ। ਜੇ ਸਾਡੇ ਪੱਖੀ ਗੱਲ ਕਰਦਾ ਤਾਂ ਬੰਦਾ ਭਾਈ ਬਹੁਤ ਸਾਫ਼ ਸੁਥਰਾ, ਬਹੁਤ ਬੰਦਾ ਸੱਚਾ ਵਾ, ਤੇ ਜੇ ਉਹਨੇ ਸਾਡੇ ਵਿਰੁੱਧ ਲਾਤੀ, ਜੇ ਉਹਨੇ ਕੋਈ ਸੱਚ ਸਾਹਮਣੇ ਲਿਆਤਾ, ਫੇਰ ਉਹ ਬਾਈ ਮਾੜਾ ਹੋ ਗਿਆ। ਮਨਿੰਦਰ ਤੇ ਜਿਹੜਾ ਪਰਚਾ ਹੋਇਆ, ਸਮਝਣ ਦੀ ਲੋੜ ਹੈ, ਮਨਿੰਦਰ ਦੇ ਨਾਲ ਸਿਰਫ ਪੱਤਰਕਾਰ ਭਾਈਚਾਰਾ ਨਹੀਂ, ਮਨਿੰਦਰ ਨਾਲ ਉਹ ਲੋਕ ਜੁੜੇ ਹੋਏ ਆ ਜਿਹੜੇ ਸੱਚ ਨੂੰ ਪਸੰਦ ਕਰਦੇ ਆ, ਜਿਹੜੇ ਆਮ ਆਦਮੀ ਪਾਰਟੀ ਦੇ ਇਹਨਾਂ ਝੂਠੇ ਪਰਚਿਆਂ ਤੋਂ ਅੱਕੇ ਹੋਏ ਹੈ। ਜਿੱਦਾਂ ਤੁਸੀਂ ਪਹਿਲਾਂ ਕਿਹਾ ਵੀ ਉਹਨਾਂ ਤੇ ਪਰਚਾ ਕਿਉਂ ਨਹੀਂ ਜਿੱਥੇ ਸ਼ਰੇਆਮ ਚਿੱਟਾ ਵਿਕਦਾ, ਉਹਨਾਂ ਤੇ ਪਰਚਾ ਕਿਉਂ ਨਹੀਂ ਜਿਨ੍ਹਾਂ ਨੇ ਬਾਈ ਕੋਠੀਆਂ ਦੱਬੀਆਂ, ਉਹਨਾਂ ਤੇ ਪਰਚਾ ਕਿਉਂ ਨਹੀਂ ਜਿਨ੍ਹਾਂ ਨੇ ਏਸੀ ਹਸਪਤਾਲਾਂ ਚੋਂ ਲਿਜਾ ਕੇ ਆਪਦੇ ਘਰਾਂ ਚ ਲਾ ਲਏ, ਉਹਨਾਂ ਦੇ ਪਰਚੇ ਨਹੀਂ। ਪਰਚੇ ਜਿਹੜੇ ਸੱਚ ਬੋਲਣਗੇ ਉਹਨਾਂ ਤੇ ਕਰਨਗੇ। ਦੂਜੀ ਗੱਲ, ਜਿਵੇਂ ਪਹਿਲਾਂ ਤੁਸੀਂ ਵੀ ਜ਼ਿਕਰ ਕੀਤਾ, ਜੇ ਪਰਚਾ ਕਰਵਾਉਣਾ ਹੀ ਸੀ ਤਾਂ ਐਮਐਲਏ ਸਾਹਿਬ ਆਪ ਆਉਂਦੇ, ਕਹਿੰਦੇ ਵੀ ਅਸੀਂ ਪਰਚਾ ਦਰਜ ਕਰਵਾਤਾ ਇਹਦੇ ਤੇ, ਪੀਏ ਵੱਲੋਂ ਪਰਚਾ ਕਰਵਾਇਆ ਜਾਂਦਾ। ਗੱਲ ਕਹਾਣੀ ਤੋਂ ਕੀ ਦੀ ਕੀ ਬਣਾਈ ਜਾਂਦੀ ਹੈ।
ਬਿਲਕੁਲ, ਤੁਹਾਡਾ ਕੀ ਕਹਿਣਾ ਬਾਈ ਮਾਮਲੇ ਬਾਰੇ?
ਪਹਿਲਾਂ ਤਾਂ ਪੂਰੇ ਕਲੱਬ ਵੱਲੋਂ ਹੀ ਇਹ ਜਿਹੜਾ ਪਰਚਾ ਹੋਇਆ, ਇਹ ਬਹੁਤ ਨਿੰਦਣਯੋਗ ਘਟਨਾ ਕੀਤੀ। ਇੱਕ ਇਹ ਕਹਿ ਸਕਦੇ ਕਿ ਜਿਹੜੀ ਇਹ ਘਟਨਾ ਨਾ ਸ਼ਰਮਨਾਕ ਘਟਨਾ। ਤੁਸੀਂ ਇਹ ਕਹਿੰਦੇ ਹੁੰਦੇ ਸੀ ਅਸੀਂ ਆਮ ਲੋਕਾਂ ਦੇ, ਅਸੀਂ ਸੱਚ ਨਾਲ ਖੜਨ ਵਾਲੇ, ਅਸੀਂ ਇਨਕਲਾਬੀ ਹਾਂ। ਬਹੁਤ ਸੋਹਣਾ ਇਨਕਲਾਬ ਆ, ਜਿਹੜਾ ਕੋਈ ਸੱਚ ਦਿਖਾਊਗਾ ਉਹਦੇ ਤੇ ਪਰਚੇ ਦੇ ਦਿਓ, ਬਹੁਤ ਵਧੀਆ ਗੱਲ ਆ। ਮੈਂ ਬਹੁਤੀ ਲੰਮੀ ਚੌੜੀ ਗੱਲ ਨਹੀਂ ਲੈਂਦਾ ਕਿਉਂਕਿ ਮੇਰੇ ਸਾਥੀ ਨਾਲ ਹੋਰ ਵੀ ਬੋਲਣ ਵਾਲੇ ਆ। ਤੁਸੀਂ ਇੱਕ ਚੀਜ਼ ਦੇਖੋ, ਡਿਸਕਲੇਮਰ ਲਾਇਆ ਗਿਆ ਵੀਡੀਓ ਆਡੀਓ ਤੇ, ਤੇ ਹੁੰਦਾ ਕੀ ਨਹੀਂ ਜਦੋਂ ਆਡੀਓ ਚੱਲਦੀ ਆ, ਜਦੋਂ ਤੁਸੀਂ ਆਡੀਓ ਚਲਾਉਂਦੇ ਸੀ ਕਿਸੇ ਦੀਆਂ, ਉਦੋਂ ਕੀ ਵੈਰੀਫਿਕੇਸ਼ਨ ਲਾ ਕੇ ਚਲਾਉਂਦੇ ਸੀ? ਤੁਸੀਂ ਵੀ ਤਾਂ ਇੱਕ ਡਿਸਕਲੇਮਰ ਨਾਲ ਹੀ ਚਲਾਉਂਦੇ ਸੀ ਵੀ ਅਸੀਂ ਪੁਸ਼ਟੀ ਨਹੀਂ ਕਰਦੇ, ਜਾਂ ਕਿਸੇ ਵੀ ਤਰ੍ਹਾਂ ਦਾ ਡਿਸਕਲੇਮਰ ਲਾ ਕੇ ਹੀ ਚੱਲਦੀ ਹੁੰਦੀ ਆ। ਗੱਲ ਤਾਂ ਇਹ ਹੈ ਵੀ ਤੁਸੀਂ ਪਰਚਾ ਪਾਉਣ ਦੀ ਬਜਾਏ ਜੇ ਤੁਹਾਨੂੰ ਐਡਾ ਹੀ ਸੀ, ਤੁਸੀਂ ਪੁੱਛਦੇ ਭਾਈ ਵੀ ਇਹ ਮੇਰੀ ਨਹੀਂ ਤੇ ਤੁਸੀਂ ਇਹਦੀ ਉਹ ਕਰੋ ਤੇ ਮੇਰੀ interview ਕਰੋ, ਮੈਂ ਇਹਦੇ ਸਾਬਤ ਕਰਾਂ।
ਪਰ ਇਹ ਦੱਸ ਦਈਏ ਕਿ ਉਹਨਾਂ ਦਾ ਪੱਖ ਲੈਣ ਦੇ ਲਈ ਲਗਾਤਾਰ ਕਈ ਫੋਨ ਕੀਤੇ, ਇੱਕ ਨਹੀਂ 5 ਤੋਂ 7 ਫੋਨ ਕੀਤੇ ਗਏ, ਪਰ ਫੋਨ ਦਾ ਕੋਈ ਜਵਾਬ ਨਹੀਂ ਆਇਆ। ਉਸ ਤੋਂ ਬਾਅਦ ਵੀ ਜੇਕਰ ਬੰਦਾ ਕੋਈ ਬਿਜ਼ੀ ਹੁੰਦਾ ਤਾਂ ਉਹ ਕਦੇ ਪਾਣੀ ਪੀਣ ਦੇ ਬਹਾਨੇ, ਰੋਟੀ ਖਾਣ ਦੇ ਬਹਾਨੇ, ਕਦੇ ਤੁਹਾਨੂੰ 1 ਮਿੰਟ ਦੀ ਵਿਹਲ ਹੁੰਦੀ ਹੈ ਉਦੋਂ ਕਿਉਂ ਨਹੀਂ ਬੈਕ ਕਾਲ ਕੀਤੀ। ਉਸ ਤੋਂ ਬਾਅਦ WhatsApp ਉੱਤੇ ਮੈਸੇਜ ਵੀ ਕੀਤਾ ਗਿਆ ਕਿ ਇਸ ਦੇ ਬਾਰੇ ਤੁਹਾਡਾ ਪੱਖ ਲੈਣਾ, ਜੇਕਰ ਦੇਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰੋ। ਉਸ ਤੋਂ ਕਈ ਘੰਟੇ ਬਾਅਦ ਜਾ ਕੇ ਆਡੀਓ ਵਾਇਰਲ ਹੁੰਦੀ ਆ। ਤੇ ਇੱਥੇ ਇਹ ਵੀ ਦੱਸ ਦਈਏ ਕਿ ਇਹ ਆਡੀਓ ਵਾਇਰਲ ਹੋਣ ਤੋਂ ਬਾਅਦ ਸਾਡੇ ਕੋਲ ਪੂਰੀ ਆਡੀਓ ਵੀ ਹੁਣ ਆਉਣ ਵਾਲੀ ਹੈ। ਉਹਦੇ ਵਿੱਚ ਜੋ ਜੋ ਕੁਝ ਐਮਐਲਏ ਸਾਹਿਬ ਬੋਲੇ ਨੇ ਉਹ ਵੀ ਹੁਣ ਅਸੀਂ ਜਨਤਕ ਕਰਾਂਗੇ ਤੇ ਉਹਦੇ ਵਿੱਚ ਕਿਹੜੇ ਕਿਹੜੇ ਭਾਈਚਾਰੇ ਦੇ ਖਿਲਾਫ ਸ਼ਬਦ ਵਰਤੇ ਨੇ। ਤਾਂ ਪਰਚੇ ਹੁਣ ਐਮਐਲਏ ਸਾਹਿਬ ਦੇ ਉੱਤੇ ਜੇਕਰ ਕਰਦਾ ਹੋਇਆ ਕੋਈ, ਜੇਕਰ ਕਿਸੇ ਅਧਿਕਾਰੀ ਵਿੱਚ ਦਮ ਹੋਇਆ ਤਾਂ ਪਤਾ ਨਹੀਂ ਕਿੰਨੇ ਕੁ ਹੋਣਗੇ। ਤੇ ਨਾਲ ਹੀ ਗੱਲ ਕਰੀਏ ਕਿ ਵਿਧਾਨ ਸਭਾ ਦੇ ਸਪੀਕਰ ਸਾਹਿਬ ਦੇ ਬਾਰੇ ਕੀ ਕੁਝ ਬੋਲੇ ਨੇ ਉਸ ਆਡੀਓ ਦੇ ਵਿੱਚ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਉਂਕਿ ਹੁਣ ਜਿਹੜੀ ਆਡੀਓ ਸੀਗੀ ਇਹ ਕੁਝ ਪਾਰਟ ਸੀਗਾ, ਇਹਦੇ ਵਿੱਚ ਐਡਿਟ ਕੁਝ ਨਹੀਂ ਕੀਤਾ ਗਿਆ, ਜਿੰਨਾ ਪਾਰਟ ਸੀਗਾ ਸਾਰਾ ਉਸੇ ਤਰ੍ਹਾਂ ਚਲਾਇਆ ਗਿਆ। FIR ਦੇ ਵਿੱਚ ਕਿਹਾ ਗਿਆ ਕਿ ਇਸ ਨੂੰ ਐਡਿਟ ਕਰਕੇ ਚਲਾਇਆ ਗਿਆ, ਪਰ ਇਸ ਦੇ ਵਿੱਚ ਕੁਝ ਵੀ ਐਡਿਟ ਨਹੀਂ ਹੈ। ਜੇਕਰ ਐਮਐਲਏ ਸਾਹਿਬ ਵਾਕਈ ਕਹਿੰਦੇ ਨੇ ਕਿ ਆਡੀਓ ਮੇਰੀ ਨਹੀਂ ਹੈ ਤਾਂ ਉਹ ਇਹਦਾ ਟੈਸਟ ਕਰਵਾਉਣ। ਜੇਕਰ ਟੈਸਟ ਦੇ ਵਿੱਚ ਉਹ ਵਾਕਈ ਨਿਕਲ ਜਾਂਦੇ ਆ ਕਿ ਹਾਂ ਇਹ ਆਵਾਜ਼ ਉਹਨਾਂ ਦੀ ਨਹੀਂ, ਤਾਂ ਫਿਰ ਮੰਨ ਲਵਾਂਗੇ, ਪਰ ਇਹ ਆਵਾਜ਼ 100% ਉਹਨਾਂ ਦੀ ਹੈ, ਸਾਰੀ ਜਾਂਚ ਕਰਨ ਤੋਂ ਬਾਅਦ ਚਲਾਈ ਗਈ ਹੈ। ਪਰ ਫਿਰ ਵੀ ਥੱਲੇ ਲਿਖਿਆ ਗਿਆ ਕਿ ਇਸ ਦੀ ਪੁਸ਼ਟੀ ਨਹੀਂ ਕਰਦੇ। ਉਹਦਾ ਕਾਰਨ ਇਹ ਹੈ ਕਿਉਂਕਿ ਐਮਐਲਏ ਦਾ ਸਾਡੇ ਕੋਲ ਪੱਖ ਨਹੀਂ ਸੀਗਾ, ਪੱਖ ਲੈਣ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਸਬੂਤ ਨੇ ਉਹ ਸਾਰੇ ਨਾਲ ਨੱਥੀ ਕੀਤੇ ਗਏ ਨੇ ਕਿ ਕਿਵੇਂ ਕਿਵੇਂ ਉਹਨਾਂ ਨੂੰ ਮੈਸੇਜ ਕੀਤਾ, ਫੋਨ ਕੀਤਾ। ਤਾਂ ਹੋਰ ਗੱਲਬਾਤ ਕਰ ਲੈਂਦੇ ਹਾਂ, ਕੀ ਕਹਿਣਾ ਚਾਹੋਗੇ ਜੀ ਇਸ ਜਿਹੜੀ ਘਟਨਾ ਦੇ ਬਾਰੇ?
ਮੈਂ ਸ਼ਹੀਦ ਊਧਮ ਸਿੰਘ ਪ੍ਰੈਸ ਕਲੱਬ ਦਾ ਫਰੀਦਕੋਟ ਦਾ PRO Satish Kumar happy ਸਿਰਫ ਇੰਨੀ ਹੀ ਗੱਲ ਕਹੂੰਗਾ ਕਿ ਇਹ ਸਰਕਾਰ ਸੱਚ ਨੂੰ ਨੱਪਣਾ ਚਾਹੁੰਦੀ ਹੈ, ਦੱਬਣਾ ਚਾਹੁੰਦੀ ਹੈ, ਪਰ ਸੱਚ ਦੱਬਦਾ ਨਹੀਂਗਾ। ਜੋ ਸੱਚ ਹੈ, ਜਿਹੜੀ FIR ਕੱਟੀ ਗਈ ਹੈਗੀ ਹੈ ਮਨਿੰਦਰਜੀਤ ਤੇ, ਬਿਲਕੁਲ ਝੂਠੀ ਕੱਟੀ ਗਈ ਹੈ। ਜੇ ਬਲਕਾਰ ਸਿੱਧੂ MLA ਸੱਚਾ ਸੀ ਤਾਂ ਉਹ ਆਪਦੇ ਵੱਲੋਂ ਪਰਚਾ ਕਰਵਾਉਂਦਾ, ਨਾ ਕਿ ਆਪਦੇ ਪੀਏ ਤੋਂ ਪਰਚਾ ਕਰਵਾਉਂਦਾ। ਆਪ ਜਾਂਦਾ ਵੀ ਇਹ ਆਡੀਓ ਮੇਰੀ ਨਹੀਂ ਗੀ, ਪਰ ਆਡੀਓ ਉਸੇ ਦੀ ਹੈਗੀ ਹੈ, ਇਸ ਗੱਲ ਦੀ ਪੁਸ਼ਟੀ ਹੁੰਦੀ ਹੈ। ਜੇ ਉਹ ਆਪ ਜਾਂਦਾ ਤਾਂ ਕਿਤੇ ਨਾ ਕਿਤੇ ਹੁੰਦਾ ਵੀ ਹਾਂ ਠੀਕ ਹੈ ਭਾਈ, ਕੋਈ ਹੋਊਗਾ, ਪਰ ਨਹੀਂ, ਇਹ ਆਡੀਓ ਬਲਕਾਰ ਸਿੱਧੂ ਦੀ ਹੈਗੀ ਹੈ, ਜਿਹੜਾ ਸਾਡੀਆਂ ਮਾਤਾਵਾਂ ਭੈਣਾਂ ਵਾਸਤੇ ਕੀ ਕੋਈ ਸ਼ਬਦ ਬੋਲ ਰਿਹਾ ਹੈਗਾ, ਇੰਨੇ ਘਿਨਾਉਣੇ ਸ਼ਬਦ, ਤੇ ਉਹਨੂੰ ਸੁਣ ਕੇ ਆਮ ਬੰਦਾ ਵੀ ਜਿਹੜਾ ਇਹ ਗੱਲ ਸੋਚਦਾ, ਯਾਰ ਇਹ ਸਾਡੇ ਬਾਰੇ ਇਹੋ ਜਿਹੀ ਸੋਚ ਰੱਖਦੇ ਆ, ਸ਼ਾਇਦ ਇਹਨਾਂ ਦਾ ਟਾਈਮ ਹੁਣ ਥੋੜ੍ਹਾ ਰਹਿ ਗਿਆ। ਮਨਿੰਦਰ ਬਾਰੇ ਮੈਂ ਸਿਰਫ ਇੱਕੋ ਹੀ ਗੱਲ ਕਹੂੰਗਾ, sidhu moose wala ਦਾ ਗੀਤ ਸੀ, ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਹੈ। ਉਹ ਮੁਸੀਬਤ ਆਈ ਹੈ। ਅਸੀਂ ਸਾਰਾ ਸਾਡਾ club digital media press club Jaito ਦਾ, ਜੋ ਕਿ ਰਜਿਸਟਰਡ ਹੈ, ਅਸੀਂ ਮਨਿੰਦਰਜੀਤ ਸਿੱਧੂ ਦੇ ਨਾਲ ਆ। ਸਾਡਾ ਫਰੀਦਕੋਟ ਦਾ ਕਲੱਬ ਸ਼ਹੀਦ ਊਧਮ ਸਿੰਘ ਪ੍ਰੈਸ ਕਲੱਬ, ਉਹ ਵੀ ਮਨਿੰਦਰਜੀਤ ਸਿੰਘ ਸਿੱਧੂ ਦੇ ਨਾਲ ਆ। ਮਨਿੰਦਰਜੀਤ, ਅਸੀਂ ਤੇਰੇ ਨਾਲ ਆ, ਦਬੀ ਨਾ, ਇਹਨੂੰ ਦੱਸਾਂਗੇ ਸੱਚ ਕੀ ਹੈ ਤੇ ਝੂਠ ਕੀ ਹੈ।
ਅਤੇ ਗੱਲ ਇਹ ਵੀ ਹੈ ਕਿ ਜਿਹੜਾ ਬਿਆਨ ਕਰਤਾ ਹੈ, ਜਿਹੜਾ MLA ਦਾ ਪੀਏ ਦੱਸਿਆ ਜਾ ਰਿਹਾ, ਉਹਦਾ ਕਹਿਣਾ ਕਿ ਮੈਨੂੰ ਇਹ ਸਾਰੀ ਆਡੀਓ ਸੁਣ ਕੇ ਠੇਸ ਪਹੁੰਚੀ ਹੈ, ਪਰ ਉਸ ਬੰਦੇ ਨੂੰ ਉਦੋਂ ਠੇਸ ਨਹੀਂ ਪਹੁੰਚੀ ਜਦੋਂ MLA ਲੋਕਾਂ ਦੀਆਂ ਧੀਆਂ ਭੈਣਾਂ ਬਾਰੇ ਗਲਤ ਸ਼ਬਦਾਵਲੀ ਵਰਤ ਲਿਆ। ਬੀਪ ਲਾ ਲਾ ਕੇ ਸਾਨੂੰ ਉਹ ਚਲਾਉਣੀ ਪਈ ਕਿਉਂਕਿ ਇੰਨੇ ਗੰਦੇ ਸ਼ਬਦ ਉਹਦੇ ਵਿੱਚ ਵਰਤੇ ਗਏ ਸੀ। ਉਸ ਪੀਏ ਨੂੰ ਉਦੋਂ ਕੋਈ ਠੇਸ ਨਹੀਂ ਪਹੁੰਚੀ। ਹੋ ਸਕਦਾ ਉਹਦੀ ਵੀ ਕੋਈ ਗਾਹਾਂ ਦੀ ਗਾਹਾਂ ਰਿਸ਼ਤੇਦਾਰ ਲੱਗਦੀ ਹੋਵੇ ਤਾਂ ਉਹਨੂੰ ਵੀ ਸ਼ਰਮ ਚਾਹੀਦੀ ਸੀਗੀ ਬਿਆਨ ਲਿਖਵਾਉਣ ਵੇਲੇ ਕਿ ਮੈਨੂੰ ਠੇਸ ਪਹੁੰਚੇ ਜੀ ਕਿ MLA ਸਾਹਿਬ ਦੀ ਛਵੀ ਖਰਾਬ ਹੋਈ ਹੈ ਤੇ ਮੈਨੂੰ ਬਹੁਤ ਇਹਦੇ ਨਾਲ ਮਾੜਾ ਲੱਗਿਆ, ਪਰ ਉਹਨੂੰ ਲੋਕਾਂ ਦੀਆਂ ਧੀਆਂ ਭੈਣਾਂ ਬਾਰੇ ਉਹ ਮੈਨੂੰ ਲੱਗਦਾ ਮਜ਼ੇ ਲੈ ਕੇ ਸੁਣ ਰਿਹਾ ਹੋਊਗਾ, ਉਹਨੂੰ ਤਾਂ ਨਹੀਂ ਮਾੜਾ ਲੱਗਿਆ, ਤਾਂ ਜੋ ਉਦੋਂ ਬਿਆਨ ਨਹੀਂ ਦਿੱਤਾ ਉਹਨੇ। ਤਾਂ ਕੀ ਕਹਿਣਾ ਚਾਹੋਗੇ ਜੀ ਜੇ ਇਹ ਘਟਨਾ ਬਾਰੇ ਤੁਸੀਂ?
ਘਟਨਾ ਗੱਲ ਇਸ ਤਰ੍ਹਾਂ ਘਟਨਾ ਦੀ ਹੈਗੀ ਹੈ ਕਿ ਜਦੋਂ ਸਰਕਾਰ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਕੋਈ ਵੀ ਮਤਲਬ ਉਹ ਦੂਜੀਆਂ ਸਰਕਾਰਾਂ ਦੇ ਖਿਲਾਫ ਕੋਈ ਆਡੀਓ ਬਣਾਉਂਦੀ ਸੀ ਜਾਂ ਕੋਈ ਵੀਡੀਓ ਬਣਾਉਂਦੀ ਸੀ, ਤਾਂ ਅਸੀਂ ਜਿਹੜੇ ਸੋਸ਼ਲ ਮੀਡੀਆ ਵਾਲੇ ਜਿੰਨੇ ਵੀ ਪੱਤਰਕਾਰ ਹੈਗੇ ਤਾਂ ਅਸੀਂ ਉਹ ਚਲਾਉਂਦੇ ਸੀਗੇ। ਪਰ ਜਿਹੜੀ ਘਿਨਾਉਣੀ ਹਰਕਤ ਇਹ ਆਮ ਆਦਮੀ ਪਾਰਟੀ ਨੇ ਕੀਤੀ ਆ, ਉਹ ਦੂਜੀਆਂ ਸਰਕਾਰਾਂ ਵੀ ਸਾਡੇ ਤੇ ਦਬਾਅ ਬਣਾਉਣਾ ਚਾਹੁੰਦੀਆਂ ਸੀਗੀਆਂ, ਪਰ ਉਹ ਸੱਚ ਦਿਖਦਾ ਸੀ ਲੋਕਾਂ ਨੂੰ। ਜਦੋਂ ਕਿ ਆਮ ਆਦਮੀ ਪਾਰਟੀ 2017 ਦੇ ਵਿੱਚ ਹੋਂਦ ਦੇ ਵਿੱਚ ਆਈ ਸੀ ਤਾਂ ਲੋਕਾਂ ਨੇ ਦੇਖ ਲਿਆ ਸੀਗਾ ਕਿ ਆਮ ਆਦਮੀ ਪਾਰਟੀ ਸਰਕਾਰ ਬਣੂਗੀ, ਇਹ ਸਾਨੂੰ ਚੰਗਾ ਵਧੀਆ ਰਾਜ ਦੇਊਗੀ, ਸਾਨੂੰ ਵਧੀਆ ਪੰਜਾਬ ਦੀ ਸਾਡੀ ਦੇਖਭਾਲ ਕਰੂਗੀ। ਪਰ ਹੋਇਆ ਕਿ 17 ਦੇ ਵਿੱਚ ਦਾਅ ਨਹੀਂ ਲੱਗਿਆ, ਤਾਂ ਜਦੋਂ 22 ਦੇ ਵਿੱਚ ਇਹ ਸਰਕਾਰ ਬਣਦੀ ਹੈ ਤਾਂ ਅਸੀਂ ਸੋਸ਼ਲ ਮੀਡੀਆ ਦੇ ਜਿੰਨੇ ਪੱਤਰਕਾਰ ਹੈਗੇ ਆ, ਅਸੀਂ ਸਰਕਾਰ ਲਿਆਉਣ ਦੇ ਵਿੱਚ ਬਹੁਤ ਵੱਡਾ ਅਹਿਮ ਯੋਗਦਾਨ ਦਿੱਤਾ ਸੀਗਾ ਤੇ ਸਾਨੂੰ ਵੀ ਇਹ ਸੀਗਾ ਕਿ ਜਿਹੜੀ ਆਊਗੀ ਸਰਕਾਰ ਇਹ ਲੋਕਾਂ ਦੇ ਭਲੇ ਦੀ ਸਰਕਾਰ ਹੋਊਗੀ। ਲੇਕਿਨ ਅੱਜ ਤੁਸੀਂ ਦੇਖ ਲਓ ਕਿ ਜਿਹੜੀ ਸਰਕਾਰ ਇਹ ਬਣੀ ਹੈ ਔਰ ਜਿਹੜੇ ਇਹਨਾਂ ਦੇ MLA ਹੈਗੇ, ਜਿੰਨੇ ਵੀ MLA ਹੈਗੇ ਆ, ਕਿਉਂਕਿ ਪਹਿਲੀ ਗੱਲ ਤਾਂ ਇਹ ਹੈ ਜਿਹੜੇ ਮਿਹਨਤ ਕਰਕੇ MLA ਬਣਦੇ ਆ, ਵੋਟਾਂ ਮੰਗ ਕੇ MLA ਬਣਦੇ ਆ ਜਾਂ ਲੋਕਾਂ ਦੇ ਵਿੱਚ ਵਿਚਰ ਕੇ MLA ਬਣਦੇ ਆ, ਉਹਨਾਂ ਨੂੰ ਤਾਂ ਪਤਾ ਹੁੰਦਾ ਕਿ ਮੈਂ ਜਿਹੜਾ ਵਰਕਰ ਨਾਲ ਕਿਵੇਂ ਗੱਲ ਕਰਨੀ ਹੈ ਜਾਂ ਮੈਂ ਪ੍ਰਸ਼ਾਸਨਿਕ ਅਧਿਕਾਰੀ ਨਾਲ ਕਿਵੇਂ ਗੱਲ ਕਰਨੀ ਹੈ ਜਾਂ ਮੈਂ ਆਮ ਬੰਦੇ ਨਾਲ ਕਿਵੇਂ ਗੱਲ ਕਰਨੀ ਹੈ। ਪਰ ਇਹਨਾਂ ਦੇ ਜਿਹੜੇ ਹੋਸ਼ ਹਵਾਸ਼ ਉਹ ਗਵਾ ਚੁੱਕੇ ਆਪਣੇ ਆਪ ਨੂੰ, ਕਿਉਂਕਿ ਇਹਨਾਂ ਦੇ ਨਾ ਪੈਰ ਥੱਲੇ ਬਟੇਰਾ ਆ ਗਿਆ, ਕਿਉਂਕਿ ਇਹਨਾਂ ਦਾ ਜਿਹੜਾ ਦਾਅ ਸੀਗਾ ਉਹ ਐਵੇਂ ਲੱਗ ਗਿਆ ਕਿ ਸਾਨੂੰ ਬਸ ਅਸੀਂ ਤਾਂ MLA ਬਣ ਗਏ, ਕਿਉਂਕਿ ਲੋਕਾਂ ਨੇ ਬਦਲਾਅ ਦੀ ਨੀਤੀ ਨਾਲ ਇਹਨਾਂ ਨੂੰ ਲੈ ਕੇ ਆਏ ਸੀ, ਲੇਕਿਨ ਇਹਨਾਂ ਨੇ ਲੋਕਾਂ ਤੋਂ ਉਹਨੇ ਬਦਲਾ ਲੈ ਰਹੇ ਆ। ਇਹ ਕਿਸੇ ਪੱਤਰਕਾਰ ਤੇ ਪਰਚਾ ਕਰਾਤਾ ਜਾਂ ਮੰਨ ਲਓ ਕੋਈ ਹੁਣ ਤੁਸੀਂ ਦੇਖਦੇ ਹੋ ਆਮ ਜਿਹੜੀਆਂ ਘਟਨਾਵਾਂ ਹੋ ਰਹੀਆਂ, ਇਹ ਘਟਨਾਵਾਂ ਪਹਿਲਾਂ ਸਰਕਾਰਾਂ 'ਚ ਇੰਨੀਆਂ ਵੱਡੀਆਂ ਘਟਨਾਵਾਂ ਕਿਉਂ ਨਹੀਂ ਹੋ ਰਹੀਆਂ ਸੀਗੀਆਂ? ਇਹ ਇਸੇ ਕਰਕੇ ਕਰਾ ਰਹੇ ਆ ਕਿ ਇਹ ਥੋੜ੍ਹਾ ਜਿਹਾ ਹੁਣ ਆਫਰ ਗਏ ਆ। ਆਫਰਨ ਦਾ ਮਤਲਬ ਕਿ ਇਹਨਾਂ ਨੂੰ ਐਂ ਹੋ ਗਿਆ ਵੀ ਬਸ ਅਸੀਂ ਐ, ਕਿਉਂਕਿ ਜਿੰਨੇ ਅਸੀਂ ਕੁਝ ਕਰਾ ਸਕਦੇ ਹਾਂ ਆਪਣੇ ਵੱਲੋਂ ਕੋਈ ਜ਼ੋਰ ਲਾਉਣਾ ਉਹ ਲਾ ਲਓ, ਮੁੜ ਕੇ ਕਿਹੜਾ ਸਾਨੂੰ ਕਿਸੇ ਨੇ ਵੋਟਾਂ ਪਾਉਣੀਆਂ। ਇਹ ਇਕੱਲੇ ਬਲਕਾਰ ਸਿੱਧੂ ਦੀ ਗੱਲ ਨਹੀਂ ਕਰਦੇ, ਇਹ ਆਸ-ਪਾਸ ਦੇ ਸਾਡੇ ਕੋਈ 4-5 MLA ਹੈਗੇ ਆ ਜਿਹੜੇ ਮਤਲਬ ਆਪਣੇ ਆਪ ਨੂੰ ਗੱਲਾਂ ਬਾਤਾਂ ਉਹਨਾਂ ਦੀਆਂ, ਲੇਕਿਨ ਉਹ ਆਪ ਜ਼ਿਆਦਾ ਸਵਾਦ ਤਾਂ ਫੇਰ ਹੈ ਨਾ ਬਲਕਾਰ ਸਿੱਧੂ ਨੂੰ। ਅਸੀਂ ਇਹ ਕਹਿਣਾ ਚਾਹੁੰਦੇ ਆਪਣੇ ਮਾਧਿਅਮ ਰਾਹੀਂ, ਬਲਕਾਰ ਸਿੱਧੂ ਜੇ ਤੂੰ ਇੰਨਾ ਹੀ ਮਤਲਬ ਆਪਣੇ ਆਪ ਨੂੰ ਕਹਿਣਾ ਕਿ ਮੈਨੂੰ ਮਨਿੰਦਰ ਸਿੱਧੂ ਨੇ ਮੇਰੀ ਆਡੀਓ ਜਾਂ ਮੇਰੇ ਗਲਤ ਕੀਤੀ ਹੈ ਜਾਂ ਮੇਰੇ ਖਿਲਾਫ ਬੋਲਿਆ, ਤਾਂ ਉਹ ਆਪ ਸਾਹਮਣੇ ਆਵੇ, ਲੋਕਾਂ ਨੂੰ ਪਤਾ ਲੱਗੇ ਅੱਜ ਨਾ
ਨਾਲ ਉਹ ਦੱਸੇ ਕਿ ਉਹ ਕੀ ਗਲਤ ਹੈ ਕਿ ਆਵਾਜ਼ ਕਿਹਦੀ ਆ, ਉਹ
ਆਵਾਜ਼ ਕਿਹਦੀ ਹੈ। ਪਰ ਦੇਖੋ ਇਹ ਗੱਲ ਹੁੰਦੀ ਹੈ ਵੀ ਦਬਾਉਣ ਦੀ ਗੱਲ ਕਰਦੇ, ਦਬਣ ਵਾਲੀ ਦੇਖੋ ਪੱਤਰਕਾਰ, ਫਿਰ ਪੱਤਰਕਾਰ ਕੀ ਹੈ ਜੇ ਦਬ ਗਿਆ, ਫਿਰ ਪੱਤਰਕਾਰੀ ਕਾਹਦੀ ਰਹਿ ਗਈ ਜੇ ਦਬ ਗਿਆ, ਠੀਕ ਹੈ ਨਾ। ਤਾਂ ਇਹ ਜਿਹੜੀਆਂ ਗੱਲਾਂ ਹੈਗੀਆਂ, ਅਸੀਂ ਪੂਰੇ ਪੰਜਾਬ ਜਿਹੜਾ ਹੈਗਾ ਅੱਜ ਮਨਿੰਦਰਜੀਤ ਸਿੱਧੂ ਦੇ ਨਾਲ ਹੈ। ਅੱਜ ਤੁਸੀਂ Facebook ਦੇ ਉੱਤੇ ਜਿੰਨੇ ਵੀ ਤੁਸੀਂ ਸੋਸ਼ਲ ਮੀਡੀਆ 'ਤੇ ਕੋਈ ਪੋਸਟਾਂ ਵੇਖ ਰਹੇ ਹੋ ਤਾਂ ਸਿੱਧੂ ਸਾਹਿਬ ਦੇ ਨਾਲ ਮੇਰੇ ਹਿਸਾਬ ਨਾਲ ਵਿਰੋਧੀ ਧਿਰ ਤੋਂ ਲੈ ਕੇ ਜਿੰਨੀਆਂ ਵੀ ਪੰਜਾਬ ਦੀਆਂ ਜਥੇਬੰਦੀਆਂ ਜਾਂ ਜਿੰਨੇ ਵੀ ਪ੍ਰੈਸ ਕਲੱਬ ਦੇ ਪੱਤਰਕਾਰ ਹੈਗੇ ਜਾਂ ਸੋਸ਼ਲ ਮੀਡੀਆ ਜਿਹੜੇ ਚਲਾਉਂਦੇ ਪਲੇਟਫਾਰਮ ਚਲਾ ਰਹੇ ਆ, ਉਹ ਸਾਰੇ ਮਨਿੰਦਰ ਸਿੱਧੂ ਦੇ ਨਾਲ।
ਤਾਂ ਇਹਦੇ ਵਿੱਚ ਦੱਸ ਦਈਏ ਕਿ ਜਿਹੜਾ ਮਾਮਲਾ ਹੈ ਇਕੱਲਾ ਇੱਕ ਆਡੀਓ ਦਾ ਨਹੀਂ, ਮਾਮਲੇ ਦੇ ਵਿੱਚ ਕਈ ਜੁੜਿਆ। ਗੱਲ ਕਰੀਏ ਜੇ ਚੰਦ ਭਾਨ ਕਾਂਡ ਦੀ ਤਾਂ ਚੰਦ ਭਾਨ ਕਾਂਡ ਨੂੰ ਲਗਾਤਾਰ ਕਵਰ ਕੀਤਾ ਗਿਆ ਸਾਡੇ ਚੈਨਲ ਵੱਲੋਂ। ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਮੂੰਹ ਦੀ ਖਾਣੀ ਪਈ ਹੈ, ਥੁੱਕ ਕੇ ਚੱਟਣਾ ਪਿਆ, ਪਰਚਾ ਕੈਂਸਲ ਕਰਨਾ ਪਿਆ। ਤਾਂ ਕਿਤੇ ਨਾ ਕਿਤੇ ਸਰਕਾਰ ਤੇ ਪ੍ਰਸ਼ਾਸਨ ਦੀਆਂ ਅੱਖਾਂ ਵਿੱਚ ਲਗਾਤਾਰ ਰੜਕ ਰਹੇ ਸੀ, ਜਿਸ ਦਾ ਕਾਰਨ ਜਿਹੜਾ ਖਮਿਆਜਾ ਜੇ ਆਪਾਂ ਕਹਿ ਸਕਦੇ ਤਾਂ ਉਹ ਭੁਗਤਣਾ ਪੈ ਰਿਹਾ, ਪਰ ਫਿਰ ਵੀ ਪਰਵਾਹ ਕੋਈ ਨਹੀਂ ਪਰਚੇ ਦੀ। ਇਹਦੇ ਵਿੱਚ ਕਈ ਮਾਮਲੇ ਨੇ, ਇਕੱਲਾ ਇਹ ਆਡੀਓ ਦਾ ਮਾਮਲਾ ਨਹੀਂ। ਉਹਨਾਂ ਨੂੰ ਇਹ ਸੀਗਾ ਕਿ ਕਦੋਂ ਲੋਟ ਆਉਂਦਾ ਤੇ ਕਦੋਂ ਦੱਬੀਏ। ਤਾਂ ਕੀ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਇਹ ਵੀ ਮਾਮਲਾ ਹੋ ਸਕਦਾ ਕਿ ਚੰਦ ਭਾਨ ਘਟਨਾ ਜਾਂ ਹੋਰ ਘਟਨਾਵਾਂ?
ਹਾਂ, ਉਹਨਾਂ ਨੂੰ ਬਿਲਕੁਲ ਜੋੜਿਆ ਨਾਲ, ਸਰਕਾਰ ਨੂੰ ਚੁੱਭਦਾ ਸੀ ਕਿ ਉਹ ਦਿਖਾ, ਕਿਉਂਕਿ ਸਰਕਾਰ ਦੀ ਹਾਨੀ ਹੁੰਦੀ ਸੀ, ਬਦਨਾਮੀ ਹੁੰਦੀ ਸੀ ਪ੍ਰਸ਼ਾਸਨ ਦੀ, ਜਿਹੜੇ ਇੱਥੋਂ ਦੇ ਚੁਣੇ ਹੋਏ ਨੁਮਾਇੰਦੇ ਸੀ ਉਹਨਾਂ ਦੀ ਬਦਨਾਮੀ ਹੁੰਦੀ ਸੀ, ਉਹਨਾਂ ਦਾ ਵਾਰ-ਵਾਰ ਨਾਂ ਆ ਰਿਹਾ ਸੀ। ਉਹ ਸਾਨੂੰ ਕਹਿ ਰਹੇ ਸੀ ਜਾਂ ਸਾਡੇ ਵੀਰ ਨੂੰ ਕਹਿ ਰਹੇ ਸੀ ਵੀ ਤੁਸੀਂ ਸਾਡਾ ਨਾਂ ਲੈਂਦੇ, ਅਸੀਂ ਨਹੀਂ ਕਹਿੰਦੇ, ਉੱਥੇ ਜਾ ਕੇ ਤਾਂ ਵੇਖੋ, ਜੇ ਤੁਸੀਂ ਐਡੇ ਸੱਚੇ ਆ ਤੇ ਚੰਦ ਭਾਨ ਕਿਉਂ ਨਹੀਂ ਗਏ? ਚੰਦ ਭਾਨ ਦੇ ਜਿਹੜੇ ਦੁਖੀ ਲੋਕ ਆ, ਜਿਹਨਾਂ ਦੇ ਗਿੱਟੇ ਕੁੱਟੇ ਆ ਪ੍ਰਸ਼ਾਸਨ ਨੇ, ਤੁਸੀਂ ਉਹਨਾਂ ਕੋਲ ਇੱਕ ਵਾਰੀ ਕਿਉਂ ਨਹੀਂ ਗਏ? ਤੁਹਾਨੂੰ ਲੋਕਾਂ ਨੇ ਵੋਟਾਂ ਨਹੀਂ ਪਾਈਆਂ? ਉਹਨਾਂ ਲੋਕਾਂ ਨੇ ਚੁਣਿਆ ਨਹੀਂ ਹੋਇਆ? ਇਹ ਗੱਲਾਂ ਕੁਝ ਲੋਕਾਂ ਨੂੰ ਚੁੱਭ ਰਹੀਆਂ ਸੀ। ਜਿਵੇਂ ਸਾਡੇ ਇੱਕ ਸਾਥੀ ਨੇ ਕਿਹਾ ਵੀ sidhu moose wala ਦਾ ਇੱਕ ਗਾਣਾ ਨਹੀਂ, ਗਾਣਾ ਸੀ ਦਬੀ ਨਾ ਤੂੰ ਝੋਟਿਆ ਦੁਨੀਆ ਸਵਾਦ ਲੈਂਦੀ ਹੈ, ਮੁਸੀਬਤਾਂ ਮਰਦਾਂ ਤੇ ਪੈਂਦੀ ਰਹਿੰਦੀ ਹੈ। ਕੋਈ ਗੱਲ ਨਹੀਂ, ਮਰਦਾਂ ਤੇ ਪਰਚੇ ਪੈਂਦੇ ਆ, ਗਾਣੇ ਵੀ ਚੱਲੇ ਆ, ਕੁਝ ਨਹੀਂ ਹੋਇਆ। ਇਹ ਤਾਂ ਰੀਤ ਰਿਵਾਜ ਚੱਲਦੇ ਰਹਿੰਦਾ, ਅੱਜ ਇੱਧਰ ਆ ਤੇ ਦੂਜੇ ਪਾਸੇ ਹੋ ਜਾਊਗਾ। ਸਰਕਾਰਾਂ ਆਉਂਦੀਆਂ ਜਾਂਦੀਆਂ, ਸਦਾ ਤਾਂ ਇਹਨਾਂ ਨੇ ਰਹਿਣਾ ਨਹੀਂਗਾ ਨਾ। ਜੇ ਗੱਲ ਕਰੀਏ ਤਾਂ ਕੋਈ ਗੱਲ ਨਹੀਂ।
ਇਹ ਜਿਹੜੀ ਗੱਲ ਹੈ ਨਾ, ਜਿਹੜੀ ਸਾਰੀ ਘਟਨਾ ਇਹ ਕੀ ਹੈਗਾ ਕਿ ਪਿਛਲੇ ਲਗਭਗ ਮਨਿੰਦਰ ਜਿਹੜਾ ਹੈਗਾ ਘੱਟੋ ਘੱਟ ਵੀ 3 ਸਾਲ ਤੋਂ ਜਦੋਂ ਤੋਂ ਸਰਕਾਰ ਬਣੀ ਹੈ। ਦੇਖੋ, ਸਾਨੂੰ ਪਤਾ ਕਿ ਮਨਿੰਦਰ ਸਰਕਾਰ ਲਿਆਉਣ ਦੇ ਵਿੱਚ ਵੀ ਯੋਗਦਾਨ ਰਿਹਾ। ਜਦੋਂ ਸਰਕਾਰ ਬਣਦੀ, ਹਰੇਕ ਨੂੰ ਹੁੰਦਾ ਕਿ ਸਾਡੀ ਸਰਕਾਰ ਆਊਗੀ, ਲੇਕਿਨ ਜਿਹੜੀ ਲਗਭਗ ਹੁਣ ਪਿਛਲੇ 15 ਦਿਨਾਂ ਤੋਂ ਜਿਹੜੀ ਸਰਕਾਰ ਦੀ ਕੰਟਰੋਵਰਸੀ ਚੱਲ ਰਹੀ ਹੈ, ਕਿਉਂਕਿ ਮਨਿੰਦਰ ਨੂੰ ਜਿਹੜੀ ਚੰਦਭਾਨ ਘਟਨਾ ਦੇ ਵਿੱਚ ਜਿਹੜੀ ਵਿਰੋਧੀ ਧਿਰ ਹੈ, ਦੂਜੇ ਪਾਸੇ ਜਿਹੜੀ ਧਿਰ ਹੈਗੀ ਹੈ, ਉਹਨੇ ਵੀ ਮਨਿੰਦਰ ਨੂੰ ਧਮਕੀਆਂ ਧਮਕੀਆਂ ਦਿੱਤੀਆਂ ਕਿ ਵੀ ਤੂੰ ਭਾਈ ਸਾਡਾ, ਉਹਦੇ ਕੋਲ ਬੰਦੇ ਵੀ ਭੇਜੇ ਵੀ ਜਾਂ ਫੋਨ ਵੀ ਕਰਾਉਂਦੇ ਆ, ਤਾਂ ਮਨਿੰਦਰ ਨੇ ਸਿੱਧਾ ਲਿਖਤਾ। ਜੇ ਮਨਿੰਦਰ ਦੇ ਗੱਲ ਦੇ ਦਿਲ ਦੇ ਵਿੱਚ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਨਾ, ਤਾਂ ਮਨਿੰਦਰ ਉਹਨਾਂ ਨੂੰ ਫੋਨ ਕਰਕੇ ਬੈਠ ਲੈਂਦਾ ਜਾਂ ਉਹਨਾਂ ਨਾਲ ਗੱਲਬਾਤ ਕਰਨ ਦਾ। ਬਸ ਇੱਕ ਇਹੀ ਮਨਿੰਦਰ ਦੀ ਸਾਨੂੰ ਸਿਫਤ ਹੈ ਕਿ ਮਨਿੰਦਰ ਨੇ ਸਮਝੌਤੇ ਕਰਨ ਦੀ ਬਜਾਏ ਉਸ ਗੱਲ ਨੂੰ ਲੋਕਾਂ ਤੱਕ ਲਿਜਾਣ ਦੀ ਗੱਲ ਕੀਤੀ ਹੈ। ਜੇ ਉਹ ਮਨਿੰਦਰ ਉਸ ਗੱਲ ਨੂੰ ਉੱਥੇ ਦਬਾ ਦਿੰਦੇ ਤਾਂ ਸ਼ਾਇਦ ਅੱਜ ਇਹ ਪਰਚਾ ਜਿਹੜਾ ਕਿ ਨਾ ਹੁੰਦਾ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਗੱਲ ਜਿਹੜੀ ਹੁਣ ਇਹ ਦਬਣ ਵਾਲੀ ਨਹੀਂ ਹੈ, ਕਿਉਂਕਿ ਹੁਣ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਪੂਰੇ ਵਰਲਡ ਦੇ ਵਿੱਚ ਜਿਹੜਾ ਚੰਦਭਾਨ ਦਾ ਮੈਟਰ ਹੈ, ਚੰਦਭਾਨ ਦਾ ਮੈਟਰ ਇੰਨਾ ਕੁ ਹੁਣ ਫੈਲ ਚੁੱਕਿਆ ਹੈ ਕਿ ਉਹ ਮਤਲਬ ਰੁਕਣ ਦਾ ਨਾਂ ਨਹੀਂ ਲੈਂਦਾ ਹੈਗਾ, ਕਿਉਂਕਿ ਉਹ ਜਿਵੇਂ ਜਿਵੇਂ ਗੱਲ ਆਈ ਜਾਂਦੀ ਹੈ ਉਵੇਂ ਉਵੇਂ ਰੋਜ਼ ਨਵੀਂ ਨਵੀਂ ਉੱਭਰ ਕੇ ਗੱਲਾਂ ਤੁਰੀਆਂ ਆਉਂਦੀਆਂ। ਕਿਉਂਕਿ ਮਨਿੰਦਰ ਸਿੱਧੂ ਨੇ ਇੱਕ ਧਮਕੀ ਵੀ ਦਿੱਤੀ, ਜਦੋਂ ਮਨਿੰਦਰ ਸਿੱਧੂ ਨੂੰ ਨੇ ਫੋਨ ਕਰਾਇਆ ਵੀ ਤੁਸੀਂ ਇਸ ਬਾਜ ਆ ਜਾਓ ਜਾਂ ਕਿਵੇਂ ਵੀ ਆ, ਤਾਂ ਮਨਿੰਦਰ ਸਿੱਧੂ ਨੇ ਉਹਨੇ ਪੋਸਟ ਵਿੱਚ ਹੀ ਇੱਕ ਗੱਲ ਕਲੀਅਰ ਕਰਤੀ ਸੀਗੀ ਵੀ ਜੇ ਤੁਸੀਂ ਕੋਈ ਮੇਰੇ ਤੇ ਇਹੋ ਜਿਹਾ ਪ੍ਰੈਸ਼ਰ ਪਾਓਗੇ ਤਾਂ ਮੇਰੇ ਕੋਲ ਬਹੁਤ ਕੁਝ ਹੈਗਾ ਤੁਹਾਡੇ ਖਿਲਾਫ ਦੱਸਣ ਵਾਸਤੇ। ਹੋ ਲੱਗਦਾ ਕਿਤੇ ਨਾ ਕਿਤੇ ਸਿੱਧੂ, ਬਲਕਾਰ ਸਿੱਧੂ ਦੇ ਬਹੁਤ ਨਜ਼ਦੀਕੀ ਹੈ ਇਹ, ਤੇ ਇਹਨਾਂ ਨੇ ਆਪਣਾ ਤਾਂ ਜਦੋਂ ਹਰੇਕ ਬੰਦਾ ਆਪਣੀ ਆਪਣੀ ਤਾਂ ਦੇਖੋ ਵਾਹ ਲਾਉਂਦਾ ਹੀ ਹੈ, ਪਰ ਇਹਨੇ ਜਿਹੜੀ ਆਪਣੀ ਵਾਹ ਲਾਈ ਹੈ ਠੀਕ ਨਹੀਂ ਹੈ, ਅਸੀਂ ਇਹਦੀ ਘੋਰ ਨਿੰਦਾ ਕਰਦੇ।
ਬਿਲਕੁਲ, ਜਿਵੇਂ ਚੰਦ ਭਾਨ ਮਸਲੇ ਵਿੱਚ ਉਹਨਾਂ ਦੇ ਬਾਰੇ ਹੋਰ ਬਹੁਤ ਕੁਝ ਹੈ, ਉਵੇਂ ਹੀ ਬਲਕਾਰ ਸਿੱਧੂ ਦੇ ਬਾਰੇ ਜਿਹੜੀ ਆਡੀਓ ਰਹਿੰਦੀ ਹੈ ਉਹਦੇ ਵਿੱਚ ਵੀ ਬਹੁਤ ਕੁਝ ਹੈ। ਉਹ ਚਲਾ ਅਸੀਂ ਇਸ ਲਈ ਨਹੀਂ ਸਕਦੇ ਹਾਲੇ ਕਿਉਂਕਿ ਉਹਦੇ ਵਿੱਚ ਗੰਦੀਆਂ ਸ਼ਬਦਾਵਲੀਆਂ ਇੰਨੀਆਂ ਨੇ ਕਿ ਬੀਪਾਂ ਸਾਨੂੰ ਵਾਰ-ਵਾਰ ਲਾਉਣੀਆਂ ਪੈਣਗੀਆਂ, ਫਿਰ ਤਾਂ ਇਕੱਲੀ ਟੂੰ ਟੂੰ ਸੁਣੂਗੀ, ਇੰਨੇ ਗੰਦੇ ਸ਼ਬਦ ਨੇ। ਉਹ ਆਡੀਓ ਸਾਨੂੰ ਇਹ ਮਾਮਲੇ ਤੋਂ ਬਾਅਦ ਮਿਲੀ ਹੈ, ਕਿਉਂਕਿ ਪਹਿਲਾਂ ਜਿਹੜੀ ਉਹ ਆਡੀਓ ਸੀਗੀ ਜਿੰਨੀ ਆਈ ਸੀ ਉਨੀ ਚਲਾਈ, ਪਰ ਹੁਣ ਜਿਹੜੀ ਪੂਰੀ ਆਡੀਓ ਆ ਉਹਦੇ ਵਿੱਚ ਇੰਨਾ ਗੰਦ ਆ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਬਕਿਆ ਗਿਆ, ਜਿਹੜਾ ਕੋਈ ਸੁਣ ਵੀ ਨਹੀਂ ਸਕਦਾ, ਹੋ ਸਕਦਾ ਕਿ ਕੰਪਿਊਟਰ ਦੇ ਵੀ ਸਪੀਕਰ ਪਾੜ ਜਾਣ। ਤਾਂ ਇਸ ਲਈ ਹੁਣ ਹੋ ਸਕਦਾ ਕਿ ਉਹ ਵੀ ਅਸੀਂ ਕਿਸੇ ਤਰੀਕੇ ਨਾਲ ਸੈੱਟ ਕਰਕੇ ਕਿ ਲੋਕਾਂ ਨੂੰ ਗਲਤ ਨਾ ਲੱਗੇ, ਉਹ ਵੀ ਅਸੀਂ ਚਲਾਈਏ ਤੇ ਲਗਾਤਾਰ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ। ਤੇ ਦੱਸ ਦਈਏ ਕਿ ਹੁਣ ਜਿਹੜਾ ਇਹ ਮਾਮਲਾ ਇਹ ਰੁਕਣ ਵਾਲਾ ਨਹੀਂ ਹੈ, ਇਹ ਮਾਮਲਾ ਹੁਣ ਭਖੂਗਾ ਤੇ ਸਰਕਾਰ ਦਾ ਤੇ ਬਲਕਾਰ ਸਿੰਘ ਸਿੱਧੂ ਦਾ ਚੰਗੀ ਤਰ੍ਹਾਂ ਜਲੂਸ ਕੱਢਿਆ ਜਾਊਗਾ। ਜੀ ਬਾਈ,
ਮੁਮਤਾਜ਼ ਜੀ, ਮੈਂ ਇੱਕ ਗੱਲ ਕਰਨੀ ਚਾਹੁੰਦਾ। ਤੁਸੀਂ ਗੱਲ ਕਰ ਰਹੇ ਸੀ ਕਿ ਬਾਅਦ ਚ ਪੂਰੀ ਵੀਡੀਓ ਆਈ, ਇਹ ਭੁਲੇਖੇ 'ਚ ਨਾ ਕੋਈ ਵੀ ਰਵੇ। ਅੱਜ ਤੁਸੀਂ ਕਹਿੰਦੇ ਹੁੰਦੇ ਆ ਕਿ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ ਆ ਹੀ ਜਾਂਦਾ। ਜੇ ਅੱਜ ਤੁਹਾਡੀ ਸਰਕਾਰ ਆ ਤਾਂ ਤੁਸੀਂ ਐਂ ਕਹਿੰਦੇ ਹੋ ਵੀ ਜਿਹੜਾ ਕੋਈ ਮਰਜ਼ੀ ਕਰ ਲਓ, ਪਰ ਆਉਣ ਵਾਲਾ ਸਮਾਂ ਇਹਨਾਂ ਨੂੰ ਵੀ ਦਿਖਦਾ ਕੀ ਹੈ। ਸਾਡੀਆਂ ਸਾਰਿਆਂ ਤੇ ਗੱਲ ਹੈ ਇਹ, ਸਾਡੀਆਂ ਵੀਡੀਓ ਆਡੀਓ ਜੋ ਵੀ ਚੱਲ ਰਹੀਆਂ, ਅੱਗੇ ਟੈਕਨੋਲੋਜੀ ਇਹੋ ਜਿਹੀ ਆ, ਤੁਸੀਂ ਲੱਖ ਆਪਦੇ ਤੋਂ ਜਿੰਨਾ ਮਰਜ਼ੀ ਡਿਲੀਟ ਕਰ ਲਓ, ਜੇ ਉਹ ਡਿਲੀਟ ਨਹੀਂ ਹੁੰਦਾ ਡਾਟਾ, ਉਹ ਪਿਆ ਰਵੇਗਾ। ਲੋਕੀ ਕੱਲ ਨੂੰ ਵੀ ਤੁਹਾਨੂੰ ਕੱਢ ਕੇ ਦਿਖਾਉਣਗੇ ਚਪੇੜਾਂ ਵਾਂਗੂ। ਇਹ ਭੁੱਲ ਨਾ ਜਾਇਓ ਕਿ ਸਾਡਾ ਆਹੀ ਕੁਝ ਆ, ਜਿਵੇਂ ਬਥੇਰਾ ਕੁਝ ਪਿਆ ਤੇ ਇਹ ਬਥੇਰਾ ਕੁਝ ਫਿਰ ਆਊਗਾ ਬਾਹਰ।
ਕਿਉਂਕਿ ਉਦੋਂ ਨਾ ਤੁਹਾਡੇ ਕੋਲੇ ਕੋਈ ਸਰਕਾਰੀ ਤੰਤਰ ਹੋਣਾ, ਕਲਾਕਾਰੀ ਤੁਹਾਡੀ ਪਹਿਲਾਂ ਹੀ ਖੂੰਜੇ ਲੱਗ ਚੁੱਕੀ ਹੈ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਬਹੁਤ ਹਨੇਰੇ ਵਿੱਚ ਹੋ ਸਕਦਾ। ਜੀ ਬਾਈ।
ਬਈ ਇਹ ਬਲਕਾਰ ਸਿੱਧੂ ਉਹ ਸ਼ਖਸ ਹੈ ਜਿਹੜਾ ਕਹਿੰਦਾ ਸੀਗਾ ਇੱਕ ਵਾਰੀ ਪਾਰਟੀ ਛੱਡ ਕੇ, ਉਹ ਕਹਿੰਦਾ ਸੀਗਾ ਵੀ ਇਹਨਾਂ 'ਚ ਤਾਂ ਕੱਖ ਨਹੀਂ, ਫਿਰ ਇਹਦਾ ਰਾਜੀਨਾਮਾ ਹੋ ਗਿਆ, ਇਹਨੂੰ ਟਿਕਟ ਮਿਲ ਗਈ। ਉਸ ਤੋਂ ਬਾਅਦ ਇਹ ਔਰਤਾਂ ਪ੍ਰਤੀ ਜਿਹੜੀ ਇੰਨੀ ਭੱਦੀ ਸ਼ਬਦਾਵਲੀ ਬੋਲੀ ਗਈ ਹੈ, ਸਗੋਂ ਇਹ ਜਾਂਚ ਹੋਣੀ ਚਾਹੀਦੀ ਸੀਗੀ ਵੀ ਐਡੀ ਮਾੜੀ ਮਾਨਸਿਕਤਾ ਇੱਕ ਵਿਧਾਇਕ ਦੀ ਹੋਣੀ, ਜਿਹਨੇ ਜਿਹੜੇ ਇਹ ਔਰਤਾਂ ਨੂੰ ਗਰੰਟੀਆਂ ਦੇ ਦੇ ਕੇ ਆਪਦੀ ਸਰਕਾਰ ਲੈ ਕੇ ਆਏ, ਉਹਨਾਂ ਦੇ ਵਾਅਦੇ ਤਾਂ ਜਿਹੜਾ 1000 ਰੁਪਇਆ ਪੂਰਾ ਤਾਂ ਕੀ ਕਰਨਾ ਸੀਗਾ, ਤੇ ਸਗੋਂ ਇਹ ਕਹਿੰਦੇ ਇਹ ਉਹਨਾਂ ਦੀ ਭੱਦੀ ਸ਼ਬਦਾਵਲੀ ਬੋਲਣ ਲੱਗ ਗਏ। ਹੁਣ ਜੇਕਰ ਕੋਈ ਇਹਨੂੰ ਮਨਿੰਦਰ ਨੇ ਇਹਨੂੰ ਜ਼ਾਹਰ ਕਰਤਾ ਜਾਂ ਆਡੀਓ ਆ ਗਈ, ਮਨਿੰਦਰ ਨੇ ਜ਼ਾਹਰ ਨਹੀਂ ਕੀਤਾ, ਮਨਿੰਦਰ ਨੇ ਇੱਕ ਪਲੇਟਫਾਰਮ ਦੇਤਾ ਉਹਨੂੰ, ਇਹ ਹੁਣ ਉਹਨੂੰ ਧਮਕਾਉਣ ਤੇ ਲੱਗ ਗਏ ਵੀ ਅਸੀਂ ਤਾਂ ਭਈ ਸਾਡੀ ਮਾਨਸਿਕਤਾ ਔਰਤਾਂ ਦੇ ਪ੍ਰਤੀ ਇਹ ਹੈ ਤੇ ਸਾਨੂੰ ਜੇ ਕੋਈ ਜ਼ਾਹਰ ਕਰੂਗਾ, ਸਾਡੀ ਜੇਕਰ ਕੋਈ ਸੱਚਾਈ ਸਾਹਮਣੇ ਲਿਆਊਗਾ ਤਾਂ ਉਹਨੂੰ ਅਸੀਂ ਇਸ ਤਰੀਕੇ ਨਾਲ ਧਮਕਾਵਾਂਗੇ। ਪਰ ਸਾਰਾ ਜਿਹੜਾ ਅਸੀਂ ਮੀਡੀਆ ਦੇ ਸਾਰੇ ਭਰਾ ਹੈ, ਮਨਿੰਦਰ ਦੇ ਨਾਲ ਹੈ, ਮਨਿੰਦਰ ਦੇ ਨਾਲ ਪੂਰੀ ਦੁਨੀਆ ਹੈ, ਪੂਰਾ ਪੰਜਾਬ ਹੈ, ਤੇ ਇਸ ਲਈ ਮਨਿੰਦਰ ਨਾ ਤਾਂ ਦਬਣ ਵਾਲਾ ਤੇ ਨਾ ਹੀ ਉਹਨੂੰ ਦਬਣ ਦੇਣਾ, ਅਸੀਂ ਸਾਰੇ ਉਹਦਾ ਬਿਲਕੁਲ ਸਾਥ ਦੇਵਾਂਗੇ।
ਜੀ, ਤਾਂ ਜਿਵੇਂ ਔਰਤਾਂ ਦੀ ਗੱਲ ਕੀਤੀ ਕਿ ਔਰਤਾਂ ਦੇ ਪ੍ਰਤੀ ਆਹ ਕੁਝ ਵਰਤਣਾ, ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਔਰਤਾਂ ਦਾ ਬਹੁਤ ਵੱਡਾ ਹੱਥ ਆ ਸਰਕਾਰ ਲਿਆਉਣ ਦੇ ਵਿੱਚ, ਔਰਤਾਂ ਦੇ ਲਈ 1000 ਰੁਪਏ ਦੀਆਂ ਗਰੰਟੀਆਂ, ਫ੍ਰੀ ਬੱਸ ਸਫ਼ਰ, ਪਰ ਦੂਸਰੇ ਪਾਸੇ ਮਾਨਸਿਕਤਾ ਦੀ ਗੱਲ ਕਰੀਏ ਤਾਂ ਇੰਨੀ ਗੰਦੀ ਮਾਨਸਿਕਤਾ, ਉਹ ਵੀ ਇੱਕ ਐਮਐਲਏ ਦੀ ਜਿਹਨੂੰ ਔਰਤਾਂ ਨੇ ਵੋਟਾਂ ਪਾਈਆਂ, ਅੱਧ ਦੀ ਆਬਾਦੀ ਨੇ ਵੋਟਾਂ ਪਾ ਕੇ ਐਮਐਲਏ ਬਣਾਇਆ, ਤੇ ਉਹ ਔਰਤਾਂ ਪ੍ਰਤੀ ਕੀ ਸੋਚਦਾ? ਇਹ ਕੁਝ ਸੁਣ ਕੇ ਆਉਣ ਵਾਲੇ ਸਮੇਂ ਵਿੱਚ ਔਰਤਾਂ ਵੀ ਜਵਾਬ ਦੇਣਗੀਆਂ, ਇਹਨਾਂ ਨੂੰ ਗਲੀਆਂ ਦੇ ਵਿੱਚੋਂ ਭਜਾਉਂਦੀਆਂ ਨਜ਼ਰ ਆਉਣਗੀਆਂ। ਤਾਂ ਉਮੀਦ ਕਰਦੇ ਹਾਂ ਕਿ ਲੋਕ ਵੀ ਇਹਨਾਂ ਦੇ ਨਾਲ ਉਹ ਕਰਨਗੇ ਤੇ ਇਸ ਘਟਨਾ ਦੇ ਲਈ ਸਾਰਾ ਸਾਡਾ ਕਲੱਬ ਆ ਜਿਹੜਾ ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਤੇ ਆਉਣ ਵਾਲੇ ਸਮੇਂ ਵਿੱਚ ਇਸ ਦਾ ਜਵਾਬ ਉਹ ਸਖਤ ਸ਼ਬਦਾਂ ਵਿੱਚ ਮੰਗਿਆ ਜਾਵੇਗਾ। ਧੰਨਵਾਦ ਜੀ।